ਜੀ, welcome ਆ ਜੀ Sandhu dairy farm Moga ਦੇ ਵਿੱਚ। ਸੋ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਟੋਪ ਕੁਆਲਟੀ ਮੋਰਾ ਨਸਲ ਦੀ ਝੋਟੀ ਦਿਖਾਉਣ ਜਾ ਰਹੇ ਹਾਂ ਵੀਰੇ। ਤੇ ਇਹ ਝੋਟੀ ਵੀਰੇ ਪਹਿਲਾ ਸੂਆ ਸੂਈ ਹੋਈ ਆ ਤੇ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਆ। ਤੇ ਤਾਜੀ ਸੂਈ ਝੋਟੀ ਆ ਵੀਰੇ ਇਹਨਾਂ ਚੌਂ ਦਿਨਾਂ ਦੀ, ਤੇ ਅਡਰ ਕੁਆਲਿਟੀ ਬਾਕਮਾਲ ਲੱਗੀ ਆ ਤੇ ਵਿਰਲ ਤੇ ਥਣ ਲੱਗਾ ਪੂਰਾ ਵਧੀਆ। ਤੇ ਇਹਨੂੰ ਘੋਨੀ ਮੰਨ ਸਕਦੇ ਤੇ ਬਾਕੀ ਇਹਦੇ ਨਾ ਛੋਟੇ ਛੋਟੇ ਜਿਹੇ ਕਲਿੱਪ ਹੈਗੇ ਆ, ਵੇਖਣ ਚ ਘੋਨੀ ਲੱਗਦੀ ਦੂਰੋਂ। ਤੇ ਤਾਜੀ ਸੂਈ ਆ, ਨਾੜਵਾ ਨਾਲ ਆ, ਮਗਰ ਕੱਟਾ ਵਾ। ਤੇ ਮੋਗੇ ਏਰੀਏ ਦੇ ਵਿੱਚ ਝੋਟੀ ਖੜੀ ਆ, ਪਹਿਲਾ ਸੂਆ ਸੂਈ ਹੋਈ ਆ। ਤੇ ਅਡਰ ਦੀ ਕੁਆਲਿਟੀ ਚੈੱਕ ਕਰ ਸਕਦੇ ਤੁਸੀਂ। ਸੋ ਜੇ ਕਿਸੇ ਮੇਰੇ ਵੀਰ ਭਰਾ ਨੇ ਝੋਟੀ ਖਰੀਦਣੀ ਹੋਵੇ, ਸੰਪਰਕ ਕਰ ਸਕਦਾ ਬਾਈ। ਖਾਸ ਝੋਟੀ ਮੋਗੇ ਸ਼ਹਿਰ ਦੇ ਵਿੱਚ ਖੜੀ ਆ। ਸੋ ਜੇ ਕਿਸੇ ਮੇਰੇ ਵੀਰ ਭਰਾ ਨੇ ਝੋਟੀ ਖਰੀਦਣੀ ਹੋਵੇ ਤੇ ਇਹ ਸੇਲ ਲਈ ਉਪਲਬਧ ਆ, ਤੇ ਨੰਬਰ ਤੁਹਾਨੂੰ ਮਿਲ ਜੂ ਮਾਲਕਾਂ ਦਾ। ਧੰਨਵਾਦ ਜੀ।